ਜਿਹਦੇ ਪ੍ਰਧਾਨ ਬਾਬਾ ਮੱਖਣ ਸਿੰਘ ਜੀ ਹੈ। ਅੱਜ ਇੱਕ ਬਹੁਤ ਵੱਡਾ ਉਪਰਾਲਾ ਬਾਬਾ ਜੀ ਵੱਲੋਂ ਕੀਤਾ ਗਿਆ ਏ, ਸਾਰੇ ਇਲਾਕੇ ਦੇ ਸਹਿਯੋਗ ਨਾਲ, ਸਾਰੀ ਇਹਨਾਂ ਦੀ ਸੰਸਥਾ ਦੇ ਸਹਿਯੋਗ ਨਾਲ। ਆਹ ਸਾਰੀਆਂ ਰੱਬੀ ਰੂਹਾਂ ਮੂਰਤਾਂ ਤੁਸੀਂ ਦੇਖ ਸਕਦੇ ਆ। ਇਹ ਬੜੀ ਗੱਲ ਨੋਟ ਕਰਨੀ ਹੈ ਸਾਰਿਆਂ ਨੇ, ਜਿੰਨੇ ਕੁ ਵੀ ਮੇਰੀ ਆਵਾਜ਼ ਸੁਣਦੇ ਆ, ਇਹ ਤੇ ਅੱਗੇ ਅੱਗੇ ਘਰ ਘਰ ਪਹੁੰਚਾਣੀ ਹੈ। ਇੱਕ ਬਹੁਤ ਵੱਡਾ ਉਪਰਾਲਾ ਕੀਤਾ ਏ, ਜਿੱਥੇ ਇਹਨਾਂ ਨੇ ਤਿੰਨ ਬੱਸਾਂ ਪਹਿਲਾਂ ਫ੍ਰੀ PGI ਲਈ, ਗਰੀਬ ਲੋੜਵੰਦ ਲੋਕਾਂ ਲਈ ਬਿਨਾਂ ਕਿਸੇ ਕਿਰਾਏ ਤੋਂ ਚਲਾਈਆਂ ਹੋਈਆਂ ਸਨ ਤੇ ਲਗਾਤਾਰ ਚੱਲ ਵੀ ਰਹੀਆਂ ਏ। ਹੁਣ ਅੱਜ ਚੌਥੀ ਬੱਸ ਇਹਨਾਂ ਨੇ ਇਲਾਕੇ ਨੂੰ ਸਮਰਪਿਤ ਕਰ ਦਿੱਤੀ ਹੈ। ਇਹ ਬੱਸ ਦਾ ਜਿਹੜਾ ਮਕਸਦ ਹੈ, ਇਹ ਏਮਜ਼ ਜਿਹੜਾ ਬਿਲਾਸਪੁਰ ਖੁੱਲ੍ਹਿਆ ਏ, ਜਿਹਦੇ ਵਿੱਚ ਬਹੁਤ ਆਧੁਨਿਕ ਸਹੂਲਤਾਂ ਏ, PGI ਤੋਂ ਵੀ ਬਹੁਤ ਵੱਡਾ ਏ ਔਰ ਹਜੇ ਰਸ਼ ਵੀ ਘੱਟ ਹੈ ਔਰ ਸਾਡੇ ਇਲਾਕੇ ਦੇ ਲੋਕਾਂ ਦੇ ਇਲਾਜ ਲਈ ਉੱਥੇ ਬਹੁਤ ਸਾਰੀ ਦੁਨੀਆ ਜਾ ਰਹੀ ਹੈ, ਪਰ ਉਹਨਾਂ ਨੂੰ ਜਾਣ ਲਈ ਪਹਿਲਾਂ ਜੇ ਦੇਖੀਏ, ਚਾਹੇ ਗੱਲਾਂ ਦੇਖੋ ਕੋਈ ਕਿੰਨੀਆਂ ਮਰਜ਼ੀ ਕਰੀਏ, ਬੁੰਗਾ ਸਾਹਿਬ ਜਾਣ ਲਈ ਸਾਧਨ ਨਹੀਂ ਹੈ। ਬੁੰਗਾ ਸਾਹਿਬ ਕੀਰਤਪੁਰ ਹੁੰਦਿਆਂ ਬਿਲਾਸਪੁਰ ਸਿੱਧੀ ਏਮਜ਼ ਜਾਵੇਗੀ। ਜੇ ਇੱਕ ਸਧਾਰਨ ਜਾਣਾ ਹੋਵੇ ਬੰਦੇ ਨੇ, ਤਾਂ ਪਹਿਲਾਂ ਇੱਥੋਂ ਬੁੰਗਾ ਸਾਹਿਬ ਜਾਣ ਦੇ ਹੀ ਸਾਧਨ ਲੈਣਾ ਪੈਂਦਾ ਆਪਣਾ, ਫਿਰ ਉਹ ਬੱਸ ਫੜੂਗਾ, ਉਹ ਵੀ ਬਿਲਾਸਪੁਰ ਟੀ ਪੁਆਇੰਟ ਤੱਕ ਜਾਂਦੀ ਹੈ। ਉੱਥੋਂ ਟੈਕਸੀਆਂ ਵਾਲੇ ਪੈਸੇ ਲੈਂਦੇ ਆ, ਚਲੋ ਉਹਨਾਂ ਨੇ ਆਪਣਾ ਕਿਰਾਇਆ ਲੈਣਾ ਹੁੰਦਾ। ਟੁੱਟਵੇਂ ਤਿੰਨ ਰੂਟ ਜਾ ਕੇ ਜਾ ਕੇ ਪਹੁੰਚਦੇ ਸੀਗੇ ਮਰੀਜ਼। ਹੁਣ ਜਿਹੜੀ ਇਹ ਬੱਸ ਫ੍ਰੀ ਬਾਬਾ ਜੀ ਨੇ, ਮੈਂ ਤਾਂ ਕਹੂੰਗਾ ਇੱਕ ਇਨਸਾਨ ਨੇ ਕਦਮ ਪੱਟਿਆ ਸੀਗਾ, ਵਾਹਿਗੁਰੂ ਅਕਾਲ ਪੁਰਖ ਨੇ ਉਹਦੇ ਤੇ ਮਿਹਰ ਕੀਤੀ। ਇਹ ਬੱਸ ਉਹਦਾ ਨਤੀਜਾ ਹੈ ਚੌਥੀ। ਇਹ ਭਾਈ ਤੁਹਾਡੇ ਮਾਈਆਂ ਭਾਈਆਂ ਦੇ ਇਲਾਕੇ ਦੇ ਸਹਿਯੋਗ ਨਾਲ ਇਹ ਚੱਲਣੀ ਹੈ। ਕੋਈ ਸਰਕਾਰੀ ਮਦਦ ਨਹੀਂ ਹੈ ਇਹਨਾਂ ਨੂੰ, ਸਭ ਇਲਾਕੇ ਦੀ ਮਦਦ ਨਾਲ ਇਹ ਕੰਮ ਹੋ ਰਿਹਾ। ਸੋ ਸਾਰੇ ਵੀਰਾਂ ਨੇ ਜਿੱਥੇ ਤਿਲ ਫੁੱਲ ਭੇਟਾ ਆਪਣਾ ਹਿੱਸਾ ਵੀ ਪਾਣਾ, ਕਿਉਂਕਿ ਦਾਨ ਜਿਹੜਾ ਸਹੀ ਜਗ੍ਹਾ ਚੱਲ ਜਾਵੇ, ਕਹਿੰਦੇ ਹੁੰਦੇ ਉਹ ਸਾਰਥਕ ਹੋ ਜਾਂਦਾ। ਸੋ ਇਹਦੇ ਵਿੱਚ ਬੈਠ ਕੇ ਜਿਹੜੇ ਮਰੀਜ਼ ਆਪਣਾ ਦੁੱਖ ਦਰਦ ਤਕਲੀਫ ਦੂਰ ਕਰਾਉਣਗੇ, ਉੱਥੇ ਫ੍ਰੀ ਬੱਸ ਜਿਹੜੀ ਏਮਜ਼ ਜਿਹੜੀ ਜਾਇਆ ਕਰੂੰਗੀ, ਸੋਮਵਾਰ ਤੋਂ ਸ਼ੁਰੂ ਹੋ ਜਾਣਾ ਹੈ। ਸੋ ਸਾਰੇ ਇਲਾਕੇ ਨੇ ਇਹਨਾਂ ਦਾ ਸਾਥ ਦੇਣਾ ਵੱਧ ਚੜ੍ਹ ਕੇ, ਔਰ ਇਹ ਅੱਗੇ ਤੇ ਅੱਗੇ ਜਾਣਕਾਰੀ ਪਹੁੰਚਾਣੀ ਹੈ। ਪੁਰਾਣੇ ਨੰਬਰ ਉਹੀ ਹੈ ਬੁਕਿੰਗ ਵਾਲੇ, ਜਿਨ੍ਹਾਂ ਉੱਤੇ ਤੁਸੀਂ ਫੋਨ ਕਰਨਾ ਹੈ, ਫੋਨ ਕਰਕੇ ਤੁਹਾਡੀ ਸੀਟ ਬੁੱਕ ਹੋ ਜਾਇਆ ਕਰਨੀ ਤੇ ਤੜਕਸਾਰ ਜਿਹੜੀ ਹੈ ਪੀਰ ਬਾਬਾ ਜਿੰਦਾ ਸ਼ਹੀਦ ਜੀ ਦੇ ਸਥਾਨ ਤੋਂ ਇਹ ਬੱਸ ਚੱਲਣੀ ਹੈ। ਅੱਜ ਇੱਥੇ ਧਾਰਮਿਕ ਅਰਦਾਸਾਂ ਕਰਕੇ ਇਹ ਬੱਸ ਨੂੰ ਲੋਕ ਸਮਰਪਿਤ ਕੀਤਾ ਹੈ। ਸੋ ਬਾਬਾ ਜੀ ਮੱਖਣ ਸਿੰਘ ਜੀ ਤੇ ਹੋਰ ਸਾਥੀ ਵੀ ਜਾਣਕਾਰੀ ਦੇਣਗੇ। ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।